ਪੰਜਾਬ ਸਰਕਾਰ ਦੇ ਵੱਲੋਂ ਸਰਪੰਚਾਂ ਨੂੰ ਹਰ ਮਹੀਨੇ ਵਧੀ ਹੋਈ ਤਨਖਾਹ ਦੇਣ ਦਾ ਵੱਡਾ ਐਲਾਨ ਕੀਤਾ ਗਿਆ। ਤਾਂ ਮਾਨ ਨੇ ਕੌਮੀ ਪੰਚਾਇਤੀ ਰਾਜ ਦਿਵਸ ਮੌਕੇ ਸਰਪੰਚਾਂ ਨੂੰ ਇਹ ਵੱਡੀ ਖੁਸ਼ਖਬਰੀ ਦਿੱਤੀ ਹੈ। ਸੋ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਕਰਵਾਏ ਗਏ ਸੂਬਾ ਪੱਧਰੀ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪਹਿਲਾਂ ਸਰਪੰਚਾਂ ਨੂੰ ਹਰ ਮਹੀਨੇ 1200 ਰੁਪਏ ਦੇਣ ਦਾ ਐਲਾਨ ਕੀਤਾ ਸੀ, ਪਰ ਦਿੱਤਾ ਨਹੀਂ ਗਿਆ। ਇਸ ਦੇ ਵਿਰੋਧ ਦੇ ਵਿੱਚ ਸਰਪੰਚਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ, ਤਾਂ ਸਰਕਾਰ ਨੇ 2019 ਦੇ ਵਿੱਚ ਇਹ ਭੱਤਾ ਤਨਖਾਹ ਬੰਦ ਹੀ ਕਰ ਦਿੱਤੀ ਸੀ। ਤਾਂ ਮਾਨ ਨੇ ਕਿਹਾ ਕਿ ਹੁਣ ਸਰਪੰਚਾਂ ਨੂੰ ਹਰ ਮਹੀਨੇ 2000 ਰੁਪਏ ਮਿਲਿਆ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰਕਮ ਹੋਰ ਵੀ ਵਧਾਈ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਸਮੂਹ ਸਰਪੰਚਾਂ ਨੂੰ ਸਹੁੰ ਚੁੱਕਣ ਤੋਂ ਲੈ ਕੇ ਹੁਣ ਤੱਕ ਦੇ ਬਕਾਏ ਵੀ ਦਿੱਤੇ ਜਾਣਗੇ ਤੇ ਕਿਹਾ ਕਿ ਸਰਪੰਚਾਂ ਨੂੰ ਹੁਣ ਅਦਾਲਤਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ।
ਕਿ ਮੀਟਿੰਗਾਂ ਆਪਣੀਆਂ ਲਗਾਤਾਰ ਜਾਰੀ ਰਹਿਣਗੀਆਂ। ਤਾਲਮੇਲ ਕਮੇਟੀ ਬਣਾ ਕੇ ਇੱਕ, ਤੇ ਜਦੋਂ ਮਰਜ਼ੀ ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ ਤੇ ਤੁਹਾਨੂੰ ਪੁੱਛ ਕੇ ਕੰਮ ਕਰਾਂਗੇ ਕਿ ਕੀ ਕੰਮਾਂ ਦੀ, ਕਿਉਂਕਿ ਪਤਾ ਕੀ ਹੈ, ਸਰਕਾਰ ਵੱਲੋਂ ਆ ਜਾਂਦਾ ਪੈਸਾ, ਪਿੰਡ ਦੀ ਉਹਨੂੰ ਲੋੜ ਹੀ ਨਹੀਂ ਹੁੰਦੀ, ਪਿੰਡ 'ਚ ਉਸ ਚੀਜ਼ ਦੀ ਲੋੜ ਹੀ ਨਹੀਂ ਹੁੰਦੀ, ਉਹ ਬਣਾ ਕੇ ਦੇ ਦਿੰਦੇ ਨੇ। ਪਿੰਡ ਨੂੰ ਪੁੱਛ ਲਓ ਯਾਰ ਕੀ ਲੋੜ ਹੈ, ਉਹ ਕਹਿੰਦੇ ਇਹਦੀ ਬਜਾਏ ਸਾਨੂੰ ਆਹ ਕਰ ਦਿਓ ਜੀ, ਇਹਦੀ ਬਜਾਏ ਸਾਡੇ ਸਕੂਲ 'ਚ ਆਹ ਕਰ ਦਿਓ ਜੀ। ਪਹਿਲਾਂ ਕੀ ਹੁੰਦਾ ਸੀਗਾ, ਹੁਣ ਇਹਨਾਂ ਨੇ ਆਪਾਂ ਨੂੰ 70 ਸਾਲਾਂ 'ਚ ਆਹੀ ਸਿਖਾਇਆ, ਹੋਰ ਕਰਨ ਕੀ ਉਹ। ਜਦੋਂ ਮੈਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ, ਬੈਠਿਆ ਧੂਰੀ ਵਾਲੇ ਆਪਣੇ, ਤੇ ਦਫ਼ਤਰ 'ਚ ਮੈਂ ਕਿਹਾ ਚਲੋ ਵੀ ਲੋਕਾਂ ਨੇ ਮੌਕਾ ਦਿੱਤਾ ਹੈ, 5 ਕਰੋੜ ਰੁਪਈਆ ਹੈਗਾ ਇੱਕ ਸਾਲ ਦਾ ਮੈਂ ਐਮਪੀ ਕੋਲੇ, ਮੈਂ ਕਿਹਾ ਵੀ ਲੋਕਾਂ ਨੂੰ ਦੇਵਾਂਗੇ, ਲੋਕਾਂ ਦਾ ਪੈਸਾ ਲੋਕਾਂ ਨਾਲ। ਪਹਿਲੇ ਉਹ ਪੰਚਾਇਤ ਆਈ, ਲਹਿਰੇ ਅੱਗੇ ਵਾਲੇ ਪਾਸਿਓਂ ਪਿੰਡ ਸੀ ਕੋਈ, ਐਮਪੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਗ੍ਰਾਂਟ ਚਾਹੀਦੀ ਜੀ। ਮੈਂ ਬਿਲਕੁਲ ਦੇਵਾਂਗੇ, ਗ੍ਰਾਂਟਾਂ ਤੁਹਾਡੀਆਂ ਨੇ। 3.5 ਲੱਖ ਚਾਹੀਦਾ ਜੀ। ਮੈਂ 3.5 ਲੱਖ ਦੇ ਦਾਂਗੇ, ਲਿਖ ਕੇ ਦੇ ਦਿਓ ਬਸ ਮਤਾ ਪਾ ਕੇ ਵੀ ਕਿਹੜੇ ਮੰਤਵ ਲਈ ਚਾਹੀਦਾ, ਫਿਰ ਉਹ ਵਿਭਾਗ ਨੂੰ ਪੈਸੇ ਦੇ ਦਈਏ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਮਸਾਂ ਛੱਡ ਕੇ ਆਇਆ ਕਿਤੇ ਬਾਹਰ ਨੂੰ ਬਾਪ ਘਰੇ ਨਾ ਆ ਜਾਣ ਦੁਬਾਰੇ। ਮੈਂ ਕਿਹਾ ਯਾਰ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ, ਕੋਈ ਸਕੂਲ 'ਚ ਕਮਰੇ ਪਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੇ ਤੁਸੀਂ ਕੰਮ ਗਿਣਾਏ ਨੇ ਸ਼ਮਸ਼ਾਨ ਘਾਟਾਂ ਦੇ ਕੰਧਾਂ ਤੋਂ ਬਿਨਾਂ, ਇਹ ਕਰ ਸਕਦੇ ਹੋ ਤੁਸੀਂ? ਮੈਂ ਹਾਂ, ਹੈ ਪੈਸਾ ਸਾਰਾ ਇਹ ਡਿਵੈਲਪਮੈਂਟ ਵਾਸਤੇ ਆ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਨੂੰ ਤਾਂ ਜਦੋਂ ਵੀ ਮਿਲੇ ਨੇ ਪੈਸੇ ਸ਼ਮਸ਼ਾਨ ਘਾਟ ਵਾਸਤੇ ਮਿਲੇ ਨੇ ਜੀ, ਬਸ ਸਾਨੂੰ ਸ਼ਮਸ਼ਾਨ ਘਾਟ ਤੋਂ ਤਾਂ ਹੀ ਨਹੀਂ ਉੱਠਣ ਦਿੱਤਾ ਇਹਨਾਂ ਨੇ। ਸੋ ਇਹ ਮਤਲਬ ਕਿਉਂਕਿ ਉਹ ਕਹਿੰਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ, ਹੱਕ ਕੀ ਨੇ ਇਹਨਾਂ ਦੇ, ਉਹਨਾਂ ਦੱਸਿਆ ਹੀ ਨਹੀਂ ਆਪਾਂ ਨੂੰ, ਨਾ ਜਵਾਕ ਪੜ੍ਹਨ ਦਿੱਤੇ ਸਾਡੇ। 9ਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ, 10ਵੀਂ 'ਚ 80% ਫੇਲ ਹੋ ਜਾਂਦੀ, ਚੱਲ ਆ ਜਾ ਆਟਾ ਦੇ ਦਾਲ ਸਕੀਮ ਚ ਆ ਗਿਆ ਹੁਣ ਤੂੰ, ਬਸ ਚੱਲ ਕਮਾਈ ਚੱਲੋ। ਕਿਉਂ ਨਹੀਂ ਫੇਲ ਕਰਨਾ ਯਾਰ, ਬੱਚੇ ਦਾ ਪਤਾ ਤਾਂ ਲੱਗੇ ਨਾ, ਟੈਸਟ ਪਹਿਲਾਂ ਲੈ ਲਓ, 3 ਮਹੀਨੇ ਬਾਅਦ ਲੈ ਲਓ, ਪਤਾ ਲੱਗ ਜੇ ਬੱਚੇ ਦਾ। ਅੱਜ ਕੱਲ੍ਹ ਤਾਂ 4-4 ਟੈਸਟ ਹੁੰਦੇ ਨੇ, ਸਮੈਸਟਰ ਟੈਸਟ ਹੁੰਦੇ ਨੇ।
ਹੁਣ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੇਖਿਓ ਤੁਸੀਂ, ਟੀਚਰ ਆਉਣਗੇ ਜਿੱਥੇ ਹਜੇ ਟੀਚਰ ਘੱਟ ਨੇ, ਕਰ ਰਹੇ ਆ ਭਰਤੀ ਉਹਨਾਂ ਨੂੰ, ਕੋਈ ਕੋਰਟਾਂ ਕੂਟਾਂ 'ਚ ਉਹਨਾਂ ਦੇ ਕੇਸ ਫਸੇ ਹੋਏ ਨੇ, ਉਹ ਵੀ ਅਸੀਂ ਕਲੀਅਰ ਕਰਾ ਕੇ ਟੀਚਰ ਵੀ ਆਉਣਗੇ, ਪੜ੍ਹਾਈ ਵੀ ਐਸੀ ਹੋਊਗੀ, ਮਰਜ਼ੀ ਹੋਊਗੀ ਤੁਹਾਡੀ। ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪਰ ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ, ਪੜ੍ਹਾਈ ਇੱਕੋ ਜਿਹੀ, ਬਲਕਿ ਸਰਕਾਰੀ ਵਾਲੀ ਵਧੀਆ ਹੋਊਗੀ ਪ੍ਰਾਈਵੇਟ ਨਾਲੋਂ। ਵਰਦੀਆਂ ਵੀ ਉੱਥੇ ਹੀ, ਕਿਤਾਬਾਂ ਵੀ ਉੱਥੇ ਹੀ ਮਿਲਣਗੀਆਂ। ਇਹੀ ਹਸਪਤਾਲਾਂ ਦਾ ਕਰਾਂਗੇ ਜੀ, ਪ੍ਰਾਈਵੇਟ ਨੂੰ ਵਧੀਆ ਬਣਾ ਦਾਂਗੇ ਜੀ। ਇਹਨਾਂ ਨੇ ਕੀ ਕੀਤਾ, ਸਰਕਾਰੀ ਖਤਮ ਕਰਤੇ, ਪ੍ਰਾਈਵੇਟ ਖੜੇ ਕਰਤੇ, ਕਮਿਸ਼ਨ ਲੈ ਲੈ ਕੇ ਮਜਬੂਰੀ ਜਾਣਾ ਪੈਂਦਾ ਉੱਥੇ ਜੀ, ਕੀ ਕਰੀਏ। ਸੋ ਜਦੋਂ ਇੱਥੇ ਖਜ਼ਾਨਾ, ਅਸੀਂ ਖਜ਼ਾਨਾ ਵੀ ਭਰੀ ਜਾਂਦੇ ਹਾਂ, ਕੋਈ ਘਾਟਾ ਨਹੀਂ ਪੈਣ ਦਿੰਦੇ। ਮੈਂ ਕਦੇ ਕਿਹਾ 3 ਸਾਲ ਹੋ ਗਏ, ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ, ਜਿੰਨੇ ਚਾਹੀਦੇ ਲਓ ਜੀ ਆ ਜਾਓ। ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ ਸਰਕਾਰਾਂ ਦਾ। ਇਹਨਾਂ ਨੀਤ ਖਾਲੀ ਸੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਕਾਹਦੇ ਵਾਸਤੇ ਬੈਠੇ ਹੋ ਫਿਰ ਇੱਥੇ ਤੁਸੀਂ? ਅੱਧੇ ਮੁੰਡੇ ਤਾਂ ਐਸੇ ਕਰਕੇ ਭੱਜ ਗਏ ਸਾਡੇ ਬਾਹਰਲੇ ਮੁਲਕਾਂ ਨੂੰ। ਉਹ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਛੱਡੋ ਛੱਡੋ ਚਲੋ ਚੱਲੀਏ ਯਾਰ ਇੱਥੋਂ। ਸਰਕਾਰਾਂ ਨੇ ਕੋਈ ਉਮੀਦ ਦੇਣੀ ਹੁੰਦੀ ਹੈ, ਨੌਕਰੀਆਂ ਦੇਵਾਂਗੇ। 52,000 ਨੌਕਰੀਆਂ ਦੇ ਚੁੱਕੇ ਹੁਣ ਤੱਕ, ਕਈ ਤਾਂ ਇੱਥੇ ਹੀ ਦਿੱਤੀਆਂ ਮੈਂ, ਇੱਥੇ ਹੀ ਐਸੇ 52,000 ਸਰਕਾਰੀ ਨੌਕਰੀਆਂ ਤੁਹਾਡੇ ਪਿੰਡਾਂ 'ਚ ਵੀ ਮਿਲੀ ਹੋਣੀ ਕਿਸੇ ਨਾ ਕਿਸੇ ਨੂੰ, ਔਰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਇੱਕ ਘਰ 'ਚ ਦੋ ਦੋ ਵੀ ਮਿਲੀਆਂ ਨੇ। ਹਾਂ, ਕੋਈ ਜੇ ਮੈਰਿਟ 'ਚ ਆ ਗਿਆ, ਅਸੀਂ ਇਹ ਥੋੜ੍ਹੀ ਦੇਖਦੇ ਹਾਂ ਵੀ ਇਹ ਘਰ 'ਚ ਦੋ ਆ ਗਈਆਂ ਜਾਂ ਆ ਜਾਓ ਭਾਈ ਨੰਬਰ ਲਓ, ਆ ਜਾਓ। ਲਾਇਬ੍ਰੇਰੀਆਂ ਖੋਲ੍ਹ ਰਹੇ ਹਾਂ ਪਿੰਡਾਂ 'ਚ, ਉੱਥੇ ਪੜ੍ਹ ਲਓ, ਸਾਰੀਆਂ ਕਿਤਾਬਾਂ ਧਰਾਂਗੇ ਉੱਥੇ। ਪਟਵਾਰੀ ਭਰਤੀ ਹੋਣ ਦੀਆਂ, ਪੁਲਿਸ 'ਚ ਭਰਤੀ ਹੋਣ ਦੀਆਂ, SDO ਭਰਤੀ ਹੋਣ ਦੀਆਂ, ਸਾਰੀਆਂ ਕਿਤਾਬਾਂ ਕੰਪੀਟੀਸ਼ਨ ਦੀਆਂ ਉੱਥੇ ਪਈਆਂ ਨੇ, ਪੜ੍ਹੋ, ਪੜ੍ਹ ਕੇ ਆਓ। ਇਹੋ ਜਿਹਾ ਪੰਜਾਬ ਸਿਰਜਣਾ ਪੈਣਾ ਆਪਾਂ ਨੂੰ। ਬਹੁਤ ਹੋ ਗਿਆ ਹੁਣ ਇਹ, ਆਪਾਂ ਇੱਕ ਦੂਜੇ ਲੱਗ ਕੇ ਉਹਨਾਂ ਦੇ ਮਗਰ ਇੱਧਰ ਨੂੰ ਲੈ ਗਏ ਕਦੇ ਸਾਨੂੰ ਹੱਕ ਕੇ, ਕਦੇ ਇੱਧਰ ਨੂੰ ਲੈ ਗਏ ਹੱਕ ਕੇ, ਕੁਛ ਨਹੀਂ ਕੀਤਾ, ਬੇੜਾ ਗਰਕ ਕਰਕੇ ਰੱਖਤਾ। ਮੇਰੇ ਕੋਲ ਸਾਰੀਆਂ ਫਾਈਲਾਂ ਜਦੋਂ ਆਉਂਦੀਆਂ ਨੇ ਰੋਣਾ ਆਉਂਦਾ ਦੇਖ ਕੇ ਵੀ ਯਾਰ ਆਹ ਕਾ ਹਾਲ ਕਰਤਾ ਪੰਜਾਬ ਦਾ ਯਾਰ। ਸਭ ਤੋਂ ਮੋਹਰੀ ਸੂਬਾ ਹੁੰਦਾ ਸੀ, ਪਤਾ ਨਹੀਂ ਕਿੰਨਵੇਂ ਨੰਬਰ ਤੇ ਲੈ ਗਏ ਹੁਣ ਚੱਕ ਕੇ। ਉੱਤੋਂ ਆ ਜਿਹੜਾ ਕੋਹੜ ਲਾ ਕੇ ਨਸ਼ਿਆਂ ਦਾ ਉਹ ਅੱਡ, ਸੱਥਰ ਵਿਛ ਗਏ ਲੋਕਾਂ ਦੇ ਘਰਾਂ 'ਚ। ਸੋ ਜਿਹਨੇ ਨਸ਼ਾ ਵੇਚ ਕੇ ਪਿੰਡ ਦੇ 10 ਘਰ ਸੱਥਰ ਵਿਛਾਤੇ, ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਤੇ ਉਹ ਆਪਦੀ ਕੋਠੀ ਪਾ ਕੇ ਤਿੰਨ ਮੰਜ਼ਲੀ ਉਹ ਦੀਪਮਾਲਾ ਲਾਵੇ ਉੱਥੇ, ਉਹ ਨਹੀਂ ਕਿ ਚੱਲੂਗਾ ਕੰਮ। ਢਾਵਾਂਗੇ ਉਹਦਾ ਤਿੰਨ ਮੰਜ਼ਲਾ ਤੇ ਜੋ ਮਰਜ਼ੀ ਸੀ NDPS ਦੇ ਪਰਚੇ ਪਾ ਕੇ ਉਹਨੂੰ 10 ਚੱਲੀ ਜਾਂਦੇ, ਹੁਣ ਵੀ ਤਾਂ ਚੱਲੀ ਜਾਂਦੇ। ਉਹ ਇਹ ਹਟਣਾ ਨਹੀਂ ਹੈਗਾ, ਕੰਮ ਵਧੂਗਾ ਇਹ। ਮੈਂ ਪੁਲਿਸ ਨੂੰ ਕਹਿਤਾ ਇਹ ਚੱਲਣਾ ਹੈ, ਇਹ ਬਿਮਾਰੀ ਬਹੁਤ ਜੜ੍ਹਾਂ ਡੂੰਘੀਆਂ ਨੇ। ਇਹ ਕਿਤੇ ਆਪਾਂ ਉੱਪਰੋਂ ਉੱਪਰੋਂ ਆਰੀ ਨਾਲ ਵੱਢ ਕੇ ਨਾ ਕਿਤੇ ਛੱਡ ਦਈਏ, ਫਿਰ ਫੇਰ ਹਰਾ ਹੋ ਜੂ ਦਰਖਤ ਇਹ। ਸੋ ਜੜ੍ਹਾਂ ਪੱਟਣੀਆਂ, ਤਣੇ ਪੱਟਣੇ ਇਹਨਾਂ ਦੇ। ਔਰ ਪੰਜਾਬ ਦੇ ਲੋਕ ਤਿਆਰ ਨੇ, ਤੁਸੀਂ ਤਿਆਰ ਹੋ, ਸਾਥ ਦੇ ਰਹੇ ਹੋ।
ਸੋ ਅੱਗੇ ਦੇਖਣਾ ਆਪਾਂ ਨੇ ਪੰਜਾਬ ਨੂੰ ਕਿਵੇਂ ਕਿੱਧਰ ਲੈ ਕੇ ਜਾਣਾ। ਅਸੀਂ ਸਾਡੇ ਜਵਾਕਾਂ ਨੂੰ ਜੌਬ ਪ੍ਰੋਵਾਈਡਰਸ ਬਣਾਉਣਾ, ਜੌਬ ਸੀਕਰਸ ਨਹੀਂ, ਨੌਕਰੀਆਂ ਮੰਗਣ ਵਾਲੇ ਨਹੀਂ ਬਣਾਉਣਾ, ਨੌਕਰੀਆਂ ਦੇਣ ਵਾਲੇ ਬਣਾਉਣਾ। ਉਹਦੇ ਕੰਮ ਖੋਲੀਏ ਛੋਟੇ ਛੋਟੇ, ਉਹ ਚਾਰ ਪੰਜ ਮੁੰਡਿਆਂ ਨੂੰ ਕੰਮ ਦੇਵੇ। ਹੁਣ ਮਿੰਨੀ ਬੱਸਾਂ ਤੇ ਕੱਢਾਂਗੇ ਇਸ ਪਰਮਿਟ, ਲਓ ਚਾਰ ਚਾਰ ਜਾਣੇ ਇਕੱਠੇ ਹੋ ਕੇ, ਦੋ ਦੋ ਜਾਣੇ 30-30 ਕਿਲੋਮੀਟਰ ਦੇ ਪਰਮਿਟ ਕੱਢ। ਪਿੰਡਾਂ 'ਚੋਂ ਬੱਸਾਂ ਹੀ ਬੰਦ ਹੋ ਗਈਆਂ। ਦੱਸੋ ਕਿਹੜੇ ਪਿੰਡ ਬੱਸ ਆਉਂਦੀ ਹੈ? ਬੱਸਾਂ ਹੀ ਬੰਦ ਹੋ ਗਈਆਂ, ਪਤਾ ਨਹੀਂ ਕਿੱਧਰ ਲੈ ਗਏ ਰੂਟ ਉਹ। ਹੁਣ ਅਸੀਂ ਪਿੰਡਾਂ ਨੂੰ ਰੂਟ ਦੇ ਰਹੇ ਹਾਂ, ਪਿੰਡਾਂ ਦੇ ਮਿੰਨੀ ਬੱਸਾਂ ਦੇ ਪਰਮਿਟ ਕੱਢ ਰਹੇ ਹਾਂ। ਅਪਲਾਈ ਕਰਦੇ ਹੋ, ਕੋਈ ਉਹਦੇ 'ਚ ਸਿਫਾਰਿਸ਼ ਨਹੀਂ ਚੱਲਦੀ, ਕੋਈ ਕੁਛ ਨਹੀਂ, ਤੇ ਆਓ ਕੰਮ ਕਰੋ। ਕਿੰਨਿਆਂ ਨੂੰ ਕੰਮ ਮਿਲੂਗਾ ਜੀ? ਡਰਾਈਵਰ, ਕੰਡਕਟਰ, ਫਿਰ ਮਿਸਤਰੀ, ਫਿਰ ਡੀਜ਼ਲ ਵਰਤਿਆ ਜਾਊਗਾ, ਫਿਰ ਰਿਪੇਅਰ ਦੀਆਂ ਦੁਕਾਨਾਂ, ਟਾਇਰਾਂ ਦੀਆਂ ਦੁਕਾਨਾਂ, ਕਿੰਨਿਆਂ ਨੂੰ ਕੰਮ ਮਿਲੂਗਾ ਜੀ? ਇਹ ਤਾਂ ਸੋਚਦੇ ਨਹੀਂ ਹੈਗੇ। ਇਹ ਤਾਂ ਬਸ ਆਪਦੇ ਹੀ ਨਹੀਂ ਸੋਚੀ ਗਏ ਨੇ, ਮੇਰਾ ਸਾਲਾ, ਮੇਰਾ ਜੀਜਾ, ਇਹਦਾ ਪੁੱਤ, ਇਹਦਾ ਭਤੀਜਾ, ਬਸ ਅੱਜ ਤੋਂ ਵੱਧ ਗਏ ਨੇ, ਇਦੋਂ ਉੱਪਰ ਵਧੇ ਹੀ ਨਹੀਂ। ਬਸ ਉਹ ਤੁਹਾਨੂੰ ਦੇ ਕੇ 10 ਲੱਖ ਕਹਿੰਦੇ ਸੀ, 5 ਲੱਖ ਪਹਿਲਾਂ ਫੜਾ ਜਾ। ਚਲੋ ਜੀ, ਤੁਸੀਂ ਕੀ ਕਰੋ ਹੁਣ? ਕਹਿੰਦੇ ਲਾਉਣਾ 10 ਲੱਖ ਹੀ ਹੈ ਤਾਂ ਉਥੋਂ ਲੋਕ ਤੁਹਾਨੂੰ ਗਾਲਾਂ ਕੱਢੀਆਂ, 10 ਲੱਖ 5 ਲੱਖ ਸਰਪੰਚ ਖਾ ਗਿਆ ਓਏ। ਸੋ ਇਸ ਕਰਕੇ ਇਹ ਆਪਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਮਿਲ ਕੇ ਸਿਰ ਜੋੜ ਕੇ ਬਹਿਣਾ ਪਊਗਾ, ਫਿਰ ਇਹ ਇਸ ਪੰਜਾਬ ਦੀ ਕੋਈ ਰੀਸ ਨਹੀਂ ਕਰ ਸਕਦਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਪੰਜਾਬ ਤੇ ਬਹੁਤ ਮਾਰਾਂ ਪਈਆਂ ਪਹਿਲਾਂ, ਪਰ ਪੰਜਾਬ ਫੇਰ ਉੱਠ ਖੜਦਾ ਜੀ, ਕਿਉਂਕਿ ਸਾਡੀ ਕੌਮ ਹੀ ਇਦਾਂ ਦੀ ਮਿਹਨਤੀ ਕੌਮ ਹੈ। ਜ਼ਮੀਨ ਸਾਡੀ ਉਪਜਾਊ ਹੈ ਧਰਤੀ, ਤੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਗੁਰੂਆਂ ਦਾ ਆਸ਼ੀਰਵਾਦ ਹੈ, ਸ਼ਹੀਦਾਂ ਦੀ ਧਰਤੀ ਹੈ। ਮੇਰੇ ਖਿਆਲ 'ਚ ਕੋਈ ਪਿੰਡ ਹੀ ਨਹੀਂ ਹੋਣਾ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕਿਸੇ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ, ਕਾਰਗਿਲ ਦਾ ਹੋਵੇ ਭਾਵੇਂ, ਪਹਿਲਾਂ ਵਾਲਾ ਹੋਵੇ, 71 ਵਾਲਾ ਹੋਵੇ, ਭਾਵੇਂ ਜਿਹੜਾ ਮਰਜ਼ੀ ਹੋਵੇ। ਅਸੀਂ ਤਾਂ ਉਹ ਲੋਕ ਆ ਜੀ ਜਿਹੜੇ ਦੇਸ਼ ਵਾਸਤੇ ਹਿੱਕ ਡਾਹ ਕੇ ਖੜਦੇ ਆ। ਸੋ ਅਸੀਂ ਪਿੱਛੇ ਰਹਿ ਜਾਈਏ, ਫਿਰ ਆਪਣੀ ਉਹ ਕਮੀ ਰਹੂਗੀ, ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ। ਤੁਸੀਂ ਸਾਡੇ ਲਈ ਸਰਪੰਚ ਨਹੀਂ, ਤੁਸੀਂ ਸਾਡੇ ਲਈ ਮੁੱਖ ਮੰਤਰੀ ਹੋ ਪਿੰਡਾਂ ਦੇ। ਜਿਹੜੇ ਮਰਜ਼ੀ ਫੈਸਲੇ ਲਓ, ਪੰਚਾਇਤ ਨੂੰ ਬਿਠਾ ਕੇ ਫੈਸਲਾ ਲਓ, ਪਿੰਡ ਦੇ ਹੱਕ 'ਚ ਫੈਸਲਾ ਲਓ। ਸਾਡੇ ਵੱਲੋਂ ਕੁਝ ਚਾਹੀਦਾ ਸਾਥੋਂ ਸਾਨੂੰ ਦੱਸੋ, ਤੁਹਾਡੇ ਕੋਲੇ ਪਹੁੰਚਾਂਗੇ। ਡੀਸੀ ਤੁਹਾਡੇ ਘਰ ਪਿੰਡ ਆਊਗਾ, ਏਡੀਸੀ ਤੁਹਾਡੇ ਪਿੰਡ ਆਊਗਾ। ਕਿਉਂ ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ ਕਚਹਿਰੀਆਂ 'ਚ? ਬਥੇਰੀਆਂ ਬੇਇੱਜ਼ਤੀਆਂ ਕਰਾ ਲਈਆਂ। ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ, ਬੁੱਧਵਾਰ ਨੂੰ ਆਈ ਹੁਣ। ਉਹ ਬੁੱਧਵਾਰ ਹੀ ਨਹੀਂ ਆਉਂਦਾ ਕਦੇ ਦੁਬਾਰੇ। ਉਹ ਸਾਹਿਬ ਚਲੇ ਗਏ, ਸਾਹਿਬ ਨੇ ਇੱਕ ਮਗਰਲੇ ਪਾਸੇ ਦੀ ਰੱਖਿਆ ਹੁੰਦਾ ਦਰਵਾਜ਼ਾ, ਜਾਂ ਉਧਰ ਹੀ ਚਲੇ ਜਾਂਦਾ ਉਹ।
ਹੁਣ ਅਸੀਂ ਡੀਸੀ ਸਾਹਿਬ ਨੂੰ ਸਾਰਿਆਂ ਨੂੰ ਕਿਹਾ, ਜੇ ਤੁਸੀਂ ਜਾਣਾ ਵੀ ਹੈ ਕਿਤੇ, ਸਾਰੇ ਬੰਦੇ ਅਟੈਂਡ ਨਹੀਂ ਹੋਏ, ਬਾਹਰ ਦੀ ਜਾਣਾ ਉਹਨਾਂ ਦੇ ਮੂਰ ਦੀ, ਉਹਨੂੰ ਕਹਿ ਕੇ ਜਾਣਾ ਹੈ ਕਿਉਂਕਿ ਅੱਜ ਨਹੀਂ ਕੱਲ ਨੂੰ ਆ ਜਾਓ, ਆਹ ਟੋਕਨ ਲੈ ਲਓ, ਕੱਲ ਨੂੰ ਤੁਹਾਨੂੰ ਸਭ ਤੋਂ ਪਹਿਲਾਂ ਵਾਰੀ ਆਊਗੀ। ਅੱਜ ਮੈਨੂੰ ਕਿਤੇ ਜਾਣਾ ਪੈ ਰਿਹਾ ਗਵਰਨਮੈਂਟ ਦੇ ਕੰਮ ਤੇ ਜਾਂ ਕਿਤੇ, ਤਾਂ ਕਿ ਬੰਦੇ ਨੂੰ ਉਮੀਦ ਹੋਵੇ ਕੱਲ ਨੂੰ ਮੈਨੂੰ ਮਿਲਣਗੇ। ਉਹ ਫੇਰ ਮੁੜੇ ਆਉਂਦੇ ਸੀ, ਅੱਜ ਤਹਿਸੀਲਦਾਰ ਨਹੀਂ ਬੈਠਿਆ ਜੀ, ਅੱਜ ਪਟਵਾਰੀ ਨਹੀਂ ਆਇਆ ਜੀ, ਜਗਵਿੰਦਰ ਸਿੰਘ ਦੀ ਥਾਂ ਤੇ ਜਸਵਿੰਦਰ ਸਿੰਘ ਕਰਤਾ ਜੀ ਪਟਵਾਰੀ ਨੇ। 10 ਸਾਲ ਲੱਗਦੇ ਨੇ ਉਹ ਸੱਸੇ ਨੂੰ ਗੱਗਾ ਬਣਾਉਣ ਵਾਸਤੇ ਦੁਬਾਰੇ। ਉਹ ਸਾਰਾ ਆਨਲਾਈਨ ਕਰਾਂਗੇ ਹੁਣ ਤੁਹਾਡੇ ਸਾਹਮਣੇ।